ਮਾਤਾ ਹਰਜੀਤ ਕੌਰ ਦੇ ਅੰਤਿਮ ਦਰਸ਼ਨਾਂ ਲਈ ਕੀ ਪਹੁੰਚ ਸਕੇਗਾ ਜੱਗੂ ਭਗਵਾਨਪੁਰੀਆ? ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਸੀ ਦੇ ਘਰ ਅਫਸੋਸ ਲਈ ਪਹੁੰਚ ਰਹੇ ਨੇ ਇਲਾਕੇ ਦੇ ਲੋਕ। ਪਿਛਲੇ ਛੇ ਮਹੀਨਿਆਂ ਤੋਂ ਗੈਂਗਸਟਰ ਜੱਗੂ ਦੀ ਮਾਤਾ ਰਹਿ ਰਹੀ ਸੀ ਬਟਾਲੇ। ਵਿਦੇਸ਼ 'ਚ ਰਹਿੰਦੇ ਜੱਗੂ ਭਗਵਾਨਪੁਰੀਆ ਦੇ ਭਰਾ ਮਨਦੀਪ ਸਿੰਘ ਦਾ ਇੰਤਜ਼ਾਰ, ਜਿਸ ਦੇ ਆਉਣ ਤੇ ਹੋਣਗੀਆਂ ਮਾਂ ਦੀਆਂ ਅੰਤਿਮ ਰਸਮਾਂ ਪੂਰੀਆਂ। ਜੱਗੂ ਭਗਵਾਨਪੁਰੀਆ ਦੀ ਮਾਂ ਤੇ ਨੌਜਵਾਨ ਕਰਨਵੀਰ ਦੇ ਕਤਲ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਦੇ ਡੋਨੀ ਬਾਲ ਨੇ ਲਈ ਏ। ਕੱਲ੍ਹ ਰਾਤ ਬਟਾਲਾ ਦੇ ਸਭ ਤੋਂ ਸੁਰੱਖਿਅਤ ਤੇ ਪੋਸ਼ ਇਲਾਕੇ 'ਚ ਹੋਏ ਕਤਲ ਕਰਕੇ ਹਰ ਪਾਸੇ ਡਰ, ਖੌਫ ਤੇ ਸਹਿਮ ਦਾ ਮਾਹੌਲ ਬਣਿਆ ਹੈ। ਗੈਂਗਸਟਰ ਜੱਗੂ ਦੀ ਮਾਤਾ ਹਰਜੀਤ ਕੌਰ ਭਗਵਾਨਪੁਰ ਪਿੰਡ ਦੀ ਸਰਪੰਚ ਵੀ ਰਹਿ ਚੁੱਕੀ ਹੈ। ਮਿੱਠੜੇ ਸੁਭਾਅ ਦੀ ਸੀ ਤੇ ਹਰ ਇੱਕ ਦੀ ਮਦਦ ਵੀ ਕਰਦੀ ਸੀ। ਇਸੇ ਕਰਕੇ ਪੂਰੇ ਇਲਾਕੇ 'ਚ ਸੋਗ ਦੀ ਲਹਿਰ। ਜੱਗੂ ਭਗਵਾਨਪੁਰੀਆ ਦੋ ਭਰਾ ਨੇ, ਇੱਕ ਭਰਾ ਪਰਿਵਾਰ ਸਮੇਤ ਵਿਦੇਸ਼ ਵਸਦਾ ਹੈ ਤੇ ਜੱਗੂ ਭਗਵਾਨਪੁਰੀਆ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਮ੍ਰਿਤਕ ਹਰਜੀਤ ਕੌਰ ਦਾ ਪਾਰਥਿਕ ਸਰੀਰ ਉਸਦੇ ਪਿੰਡ ਭਗਵਾਨਪੁਰ ਲਿਜਾਇਆ ਜਾਏਗਾ, ਜਿੱਥੇ ਅੰਤਿਮ ਰਸਮਾਂ ਹੋਣਗੀਆਂ। ਵਿਦੇਸ਼ 'ਚ ਵਸਦੇ ਪੁੱਤਰ ਮਨਦੀਪ ਸਿੰਘ ਦਾ ਇੰਤਜ਼ਾਰ ਹੈ, ਉਸਦੇ ਆਉਣ ਤੇ ਹੀ ਸੰਸਕਾਰ ਦੀ ਰਸਮ ਹੋਵੇਗੀ। ਸੁਰੱਖਿਆ ਤੇ ਹੋਰ ਕਈ ਕਾਰਨਾਂ ਕਰਕੇ ਗੈਂਗਸਟਰ ਜੱਗੂ ਭਗਵਾਨਪੁਰੀਆ ਮਾਤਾ ਦੇ ਅੰਤਿਮ ਦਰਸ਼ਨਾਂ ਲਈ ਪਹੁੰਚਦਾ ਹੈ ਜਾਂ ਨਹੀਂ, ਇਹ ਸਰਕਾਰ ਤੇ ਪ੍ਰਸ਼ਾਸਨ ਦੇ ਹੱਥ 'ਚ ਹੈ। ਮ੍ਰਿਤਕ ਕਰਨਵੀਰ ਪਿੰਡ ਭੀਖੋਵਾਲ ਦਾ ਰਹਿਣ ਵਾਲਾ ਹੈ, ਜਿਸ ਦੇ ਨਾਨਕੇ ਪਿੰਡ ਭਗਵਾਨਪੁਰ 'ਚ ਸੀ। ਪਿਛਲੇ ਕੁਝ ਸਾਲਾਂ ਤੋਂ ਪੁੱਤਰਾਂ ਦੀ ਤਰ੍ਹਾਂ ਮਾਤਾ ਹਰਜੀਤ ਕੌਰ ਦਾ ਸਾਥ ਦੇ ਰਿਹਾ ਸੀ ਤੇ ਗੈਂਗਸਟਰ ਜੱਗੂ ਦੇ ਖਾਸਮ ਖਾਸ ਬੰਦਿਆਂ ਚੋਂ ਇੱਕ ਸੀ। ਬੰਬੀਹਾ ਗੈਂਗ ਦੇ ਡੋਨੀ ਬਾਲ ਨੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਹੋਏ ਕਲੀਅਰ ਕਰਤਾ ਹੈ ਕਿ ਉਹਨਾਂ ਨੇ ਗੋਰੇ ਬੜਿਆਰ ਦਾ ਬਦਲਾ ਲਿਆ ਹੈ। ਕਰਨਵੀਰ ਜੱਗੂ ਦਾ ਸਾਰਾ ਕੰਮ ਸਾਂਭਦਾ ਸੀ। ਭਗੌੜੇ ਬੰਦੇ ਤੇ ਉਸਦੇ ਹਥਿਆਰ ਅਤੇ ਪੈਸੇ ਵੀ ਇਹ ਹੀ ਸਾਂਭਦਾ ਸੀ। ਡੋਨੀਵਾਲ ਦੇ ਧਮਕੀ ਲਾਉਂਦੇ ਹੋਏ ਕਿਹਾ ਕਿ ਸਾਡੇ ਬਾਰੇ ਜੋ ਵੀ ਲੀਰਾ ਬੋਲਦੀਆਂ ਨੇ, ਉਹ ਵੀ ਤਿਆਰ ਰਹਿਣ, ਵਾਹਿਗੁਰੂ ਮਿਹਰ ਕਰਿਓ।
ਰੰਜਿਸ਼ ਤੇ ਚਲੋ ਬਾਹਰ ਮੁੰਡਿਆਂ ਦੀ ਕੀ ਚੱਲਦਾ ਕੀ ਨਹੀਂ ਚੱਲਦਾ, ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ, ਪਰ ਹਰਜੀਤ ਕੌਰ ਦਾ ਕੋਈ ਕਸੂਰ ਨਹੀਂ ਹੈਗਾ। ਇਹ ਤੇ ਆਪਣੇ ਸਮਾਜ ਸੇਵੀ ਕੰਮਾਂ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਰਦੀ ਰਹੀ ਆ ਤੇ ਹੁਣ ਵੀ ਇੱਕ ਜ਼ਿੰਮੇਵਾਰ ਤੌਰ 'ਤੇ ਵਧੀਆ ਪਿੰਡ 'ਚ ਵਿਚਰਨ ਦੀ ਸੀ। ਕੁਝ ਸਮੇਂ ਤੋਂ ਹੀ ਬਸ ਇੱਥੇ ਬਟਾਲੇ ਆਣ ਕੇ ਛੇ ਕੁ ਮਹੀਨੇ ਤੋਂ ਪਹਿਲਾਂ ਰਹਿਣਾ ਕਿਰਾਏ 'ਤੇ ਸਟਾਰਟ ਕੀਤਾ ਸੀ ਘਰ ਰੋਡ 'ਤੇ। ਉਹ ਜਿਹੜਾ ਗੇਟ ਕਿਰਾਏ 'ਤੇ ਘਰ ਲਿਆ ਸੀ, ਉਹ ਮਕਾਨ ਦੇ ਅੱਗੇ ਕਰ ਨਹੀਂ। ਜੱਗੂ ਦੀ ਮਦਰ ਦਾ ਇਹਨਾਂ ਚੀਜ਼ਾਂ ਨਾਲ ਕੋਈ ਰਿਲੇਟਡ ਨਾ ਹੈ ਨਹੀਂ, ਕੋਈ ਸੰਬੰਧ ਨਹੀਂ ਹੈਗਾ। ਉਹ ਕਿਸ ਤਰੀਕੇ ਨਾਲ ਮਰ ਗਈ ਹੈ, ਉਹ 'ਤੇ ਕਿਸ ਤਰੀਕੇ ਨਾਲ ਇਹ ਕਰਤਾ, ਇਹਨਾਂ ਨੇ ਹਮਲਾ ਕਰਤਾ ਹੈ, ਇਹਦੇ ਬਾਰੇ ਤੇ ਹੁਣ ਮਾਰਨ ਵਾਲੇ ਹੀ ਦੱਸ ਸਕਦੇ ਆ, ਕੀ ਦੱਸ ਸਕਦੇ ਆ ਨਾ ਕਿੰਨੇ ਕੀ ਮਾਰਤਾ, ਪਰ ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ, ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ, ਵਿਚਾਰੀ ਨਜਾਇਜ਼ ਮਾਰੀ ਗਈ।
ਭਾਵੇਂ ਕਿਸੇ ਦੀ ਵੀ ਹੋਵੇ, ਮਾਂ ਹੀ ਮਾਂ ਹੀ।
ਮਾਂ ਤੇ ਮਾਂ ਹੀ ਹੈ ਜੀ, ਮਾਂ ਤੇ ਮੈਂ ਮਾਂ ਤੇ ਨਜਾਇਜ਼, ਮਾਂ ਤੇ ਮਾਂ ਹੀ।
ਜਨਮ ਦਿੰਦੀ ਹੈ ਕਰਮ।
ਮਾਂ ਤੇ ਇੱਕ ਜਨਮ ਦਿੱਤਾ ਸੀ ਉਹਨੂੰ, ਇਹ ਥੋੜ੍ਹਾ ਪਤਾ ਸੀ ਉਹਨੇ ਕਰਮ ਕਿੱਦਾਂ ਦੇ ਲਿਖੇ ਸੀ। ਆਪਣੇ ਤੌਰ 'ਤੇ ਇੱਕ ਵਧੀਆ ਇਨਸਾਨ ਸੀ, ਬਹੁਤ ਚੰਗੇ ਇਨਸਾਨ ਸੀ, ਸਮਾਜ ਸੇਵੀ ਕੰਮਾਂ 'ਚ ਬੜਾ, ਪਿੰਡ ਦੇ ਸਰਪੰਚ ਵੀ ਰਹੇ ਆ, ਹੁਣ ਵੀ ਸਰਪੰਚ ਇਹਨਾਂ ਦੇ ਪਰਿਵਾਰ 'ਚ ਹੀ ਆ, ਦੂਸਰੀ ਇਹਨਾਂ ਦੀ ਸਿਸਟਰ ਹੀ ਆ, ਸਾਡੇ ਦੋਨੇ ਸਿਸਟਰ ਇੱਕੋ ਘਰ 'ਚ ਹੀ ਆ, ਦੂਸਰੇ ਇਹਨਾਂ ਦੇ ਸਿਸਟਰ ਹੁਣ ਵੀ ਸਰਪੰਚ ਇਹਨਾਂ ਕੋਲ ਹੀ ਆ। ਤੇ ਜ਼ਿੰਮੇਵਾਰ ਤੌਰ 'ਤੇ ਕੰਮ ਦਾ ਕਰਨ ਦੇ ਆ, ਕੋਈ ਕਿਸੇ ਨਾਲ ਧੱਕਾਸ਼ਾਹੀ ਨਹੀਂ, ਕੋਈ ਇਹ ਨਹੀਂ ਕਹਿੰਦੇ ਜੋ ਚੱਲਦਾ, ਬੜਾ ਵਧੀਆ ਪਰਿਵਾਰ ਹੈ, ਸਮਾਜ ਸੇਵੀ ਪਰਿਵਾਰ ਹੈ, ਵਧੀਆ, ਹਰ ਹਰ ਕਿਸੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੁੰਦੀ ਸੀ।
ਅਮ, ਵਧੀਆ ਤਰੀਕੇ ਨਾਲ ਵਿਚਰਦੀ ਸਮਾਜ ਦੇ ਵਿੱਚ, ਪਰ ਜੋ ਵੀ ਹੋਇਆ ਬਹੁਤ ਹੀ ਜ਼ਿਆਦਾ ਗਲਤ ਹੋਇਆ। ਜਿਹੜੀ ਗੱਲ ਬਾਰ ਬਾਰ ਇਹੀ ਹੈ ਕਿ ਗਲਤ ਹੋਇਆ, ਮਾਂ ਨੂੰ ਨਹੀਂ ਕਿਸੇ ਦੀ ਮਾਰਨਾ ਚਾਹੀਦਾ।
ਕੱਲ ਸ਼ਾਮ ਨੂੰ ਕੋਈ ਨੌ ਵੱਜ ਕੇ ਦਸ ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ।
ਉਹ ਮੈਂ ਮਾਈਕ ਦੇ ਵਿੱਚ ਆ ਹੀ ਜਾਣੇ।
ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਅ, ਗੋਲੀਆਂ ਲੱਗੀਆਂ ਨੇ, ਜਿਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਅ, ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਅ, ਉਹਦਾ ਨਾਂ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਪਚਾਸੀ ਤੇ ਤਿੰਨ ਸੌ ਇੱਕ ਸੌ ਤਿੰਨ ਬੀ ਐਸ ਐਨ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਡੈਡ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਕਾ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਏਗੀ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਆ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ, ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲੇ ਦਰਜ ਨੇ ਕੁਛ ਨਹੀਂ?
ਇਹਦੇ ਬਾਰੇ ਅਜੇ ਤੇ ਮੈਂ ਕਹੂੰਗਾ
ਇਹ ਜਿੱਥੇ ਇਨਸੀਡੈਂਟ ਹੋਇਆ, ਜਿੱਥੇ ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਰਾ- ਕਰ ਰਿਹਾ ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਆ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਥੇ ਜਿਹੜਾ ਕਰਮਵੀਰ ਹੈ, ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ ਕਦੋਂ ਤੱਕ ਹੋ ਰਿਹਾ?
ਹਾਂ, ਉਹ ਕਰ ਰਹੇ ਹਾਂ, ਦੇਖੋ ਇਹ, ਅ, ਮੁਰਦਾ ਘਰ ਦੇ ਵਿੱਚ ਹੀ ਅਸੀਂ ਖੜੇ ਆ, ਪੋਸਟਮਾਰਟਮ ਕਰਾਉਣੀ ਆਇਆ ਇਹ ਤਾਂ ਤੁਹਾਨੂੰ ਦੱਸ।
ਜੇ ਇਹ ਹਾਲਾਤਾਂ ਦੀ ਗੱਲ ਕੀਤੀ ਜਾਵੇ,
ਕੁਝ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਕੱਲ੍ਹ ਨੂੰ ਸੰਸਕਾਰ ਕਰ
ਇਹਦੇ ਬਾਰੇ ਸਾਨੂੰ ਤੇ ਅਸੀਂ ਤੇ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਸੰਸਕਾਰ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਆਈ ਸਰ?
ਇਹਦੇ ਬਾਰੇ ਨਹੀਂ, ਇਹਦੇ ਬਾਰੇ ਨਹੀਂ ਹੈ।
ਜੇ ਜੇ ਅਹ, ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਆ, ਉਹਦੇ 'ਚ ਕੀ ਨਜ਼ਰ ਆਇਆ?
ਪਰੋਲ ਤੇ ਕਿਸ ਤਰ੍ਹਾਂ ਆਏਗਾ? ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਅਸੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ, ਉਹਦੇ 'ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ ਆ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਨਹੀਂ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਨਾ ਮੁਤਾਬਕ ਕਾਨੂੰਨ ਵਰਗ,
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮ- ਮਾਮਲਾ ਜੁੜਦਾ ਹੈ।
ਇਹਦੇ ਬਾਰੇ ਨਹੀਂ ਮੈਂ ਕੁਛ ਵੀ ਕਹਿ ਸਕਦਾ ਜੀ।
ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ ਐਫ ਆਈ ਆਰ ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਇਹ ਤਾਂ ਹੁਣ ਜੋ ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ ਐਫ ਆਈ ਆਰ ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਧੰਨਵਾਦ, thank you.